ਪਹਿਲਾਂ ਤੁਹਾਡੇ ਕੋਲ ਇੱਕ ਮਹਿਕਮਾ ਹੁੰਦਾ ਸੀ ਰੱਬ ਦੀ, ਇੱਕ ਤੇ ਪ੍ਰੈਸ ਕਾਨਫਰੰਸ ਹੋਈ, ਹੁਣ ਤਾਂ ਪਤਾ ਨਹੀਂ ਚੱਲ ਮਹਿਕਮਾ ਤੁਹਾਡੇ ਕੋਲ ਵੱਧ ਗਿਆ ਜੀ।
ਸਸਪੈਂਸ ਵੱਧ ਗਿਆ ਨਾ ਵੀ ਹੈਂ। ਬਲਵਿੰਦਰ ਬੇਟਾ, ਟਿਸ਼ੂ ਲੈ ਆਈ, ਟਿਸ਼ੂ। ਇਹ ਸਲਾਈਡ ਕੌਣ ਅੱਗੇ ਕਰੇਗਾ? ਕੌਣ? ਮੈਂ ਇਸ਼ਾਰਾ ਕਰੂੰਗਾ, ਫਿਰ ਕਰੀ ਜੀ ਐਵੇਂ।
ਦੱਸ ਦੇਣਾ ਜੀ। ਕਰੋ ਸਟਾਰਟ।
ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਇਹ ਜਿਹੜੇ ਪੰਜਾਬ ਦੇ ਸ਼ਹਿਰ ਹੈ, ਇਹਨਾਂ ਵਿੱਚ ਅਸੀਂ ਕੀ ਬਦਲਾਵ ਲਿਆ ਰਹੇ ਹਾਂ ਆਉਣ ਵਾਲੇ ਟਾਈਮ 'ਚ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਔਰ ਉਹਨਾਂ ਦੇ ਗਾਈਡੈਂਸ ਵਿੱਚ ਅਸੀਂ ਸ਼ਹਿਰਾਂ ਵਿੱਚ ਬਹੁਤ ਵੱਡੇ ਉਪਰਾਲੇ ਕਰ ਰਹੇ ਹਾਂ। ਉਹਨਾਂ ਵਿੱਚੋਂ ਇੱਕ ਉਪਰਾਲਾ ਜਿਹੜਾ ਅਸੀਂ ਚਾਲੂ ਕਰਨ ਜਾ ਰਹੇ ਹਾਂ ਕਿ ਅਸੀਂ ਵਰਲਡ ਕਲਾਸ ਸੜਕਾਂ ਬਣਾਉਣ ਜਾ ਰਹੇ ਹਾਂ। ਇਹ ਤਿੰਨ ਸ਼ਹਿਰਾਂ 'ਚ ਬਣਾਉਣਾ, ਸ਼ੁਰੂ ਵਿੱਚ ਬਣਾਉਣ ਜਾ ਰਹੇ ਹਾਂ, ਲੁਧਿਆਣਾ, ਮੋਹਾਲੀ ਤੇ ਅੰਮ੍ਰਿਤਸਰ। ਪਰ ਲੁਧਿਆਣੇ ਦਾ ਜਿਹੜਾ ਪ੍ਰੋਸੈਸ ਹੈ, ਉਹ ਅੱਗੇ ਲੰਘ ਚੁੱਕਾ ਹੈ। ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਇਹ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਸਲਾਈਡਾਂ ਚੱਲ ਰਹੀਆਂ, ਪ੍ਰੈਜੈਂਟੇਸ਼ਨ ਤੁਹਾਨੂੰ ਦੱਸਾਂਗੇ ਔਰ ਨਾਲ ਨਾਲ ਮੈਂ ਤੁਹਾਨੂੰ ਇਹਨਾਂ ਦੇ ਫੀਚਰ ਦੱਸੂੰਗਾ। ਇਹ ਲੁਧਿਆਣੇ ਵਿੱਚ 10 ਕੋਰੀਡੋਰ ਹੈ, ਟੋਟਲ ਲੈਂਥ ਉਹਦੀ 15 ਕਿਲੋਮੀਟਰ ਹੈ ਔਰ ਟੋਟਲ ਜਿਹੜੀ ਇਹਦੀ ਕਾਸਟ ਹੈ 162 ਕਰੋੜ ਆਏਗੀ। ਜਿਹਨੂੰ ਅਸੀਂ ਇਹ ਕੰਟਰੈਕਟ ਦੇਵਾਂਗੇ, ਨਾਲ ਉਹਨੂੰ ਐਨੂਅਲ ਮੇਨਟੇਨੈਂਸ ਵੀ ਅਸੀਂ ਦੇਵਾਂਗੇ, 6 ਸਾਲਾਂ ਲਈ ਦੇ ਰਹੇ ਹਾਂ। ਜਿਹੜਾ ਬਣਾਏਗਾ ਇਹ ਸੜਕਾਂ, ਉਹ ਮੇਨਟੇਨ ਕਰੇਗਾ ਅਗਲੇ 6 ਸਾਲਾਂ ਲਈ, ਉਹ 2.5% ਦੇ ਕਰੀਬ ਹਰ ਸਾਲ ਦਾ ਖਰਚਾ ਹੋਏਗਾ। ਔਰ ਜਿਹੜੀ ਪੇਮੈਂਟ ਵੀ ਅਸੀਂ ਉਹਨੂੰ ਕਰਨੀ ਹੈ ਕੰਟਰੈਕਟਰ ਨੂੰ, ਜਿਹਨੂੰ ਅਸੀਂ ਇਹ ਕੰਮ ਦੇਵਾਂਗੇ, ਉਹ ਪੂਰੀ ਪਰਫਾਰਮੈਂਸ ਲਿੰਕਡ ਹੋਏਗੀ, ਕਿੱਦਾਂ ਦਾ ਉਹਨੇ ਕੰਮ ਕਰਨਾ ਹੈ, ਪੂਰੇ ਟਾਈਮ ਵਿੱਚ ਉਹਨੇ ਕੰਮ ਕੀਤਾ ਹੈ, ਨਹੀਂ ਕੀਤਾ, ਕੁਆਲਿਟੀ ਆਫ ਵਰਕ ਠੀਕ ਹੈ, ਉਸ ਹਿਸਾਬ ਨਾਲ ਉਹਨੂੰ ਪੇਮੈਂਟ ਜਾਏਗੀ।
ਇਹ ਅਸੀਂ ਹਾਈਬ੍ਰਿਡ ਐਨੂਇਟੀ ਮਾਡਲ ਤੇ ਕਰ ਰਹੇ ਹਾਂ। ਇਹ NHAI ਦੀਆਂ ਸੜਕਾਂ ਵੀ ਇਸ ਮਾਡਲ ਤੇ ਬਣਦੀਆਂ, ਹੋਰ ਵੀ ਕਈ ਪ੍ਰੋਜੈਕਟ ਇਸ ਮਾਡਲ ਤੇ ਹੁੰਦੇ ਆ। ਉਹਦੇ ਵਿੱਚ 40% ਪੇਮੈਂਟ ਅਸੀਂ ਡਿਊਰਿੰਗ ਕੰਸਟਰਕਸ਼ਨ ਦੇਵਾਂਗੇ ਤੇ ਬਾਕੀ ਜਿਹੜੀ 60% ਪੇਮੈਂਟ ਹੈ ਕੰਟਰੈਕਟਰ ਨੂੰ, ਉਹ ਅਗਲੇ 6 ਸਾਲਾਂ ਵਿੱਚ ਜਾਏਗੀ, ਜਿਹਦੇ ਵਿੱਚ ਮੇਨਟੇਨੈਂਸ ਚਾਰਜਿਸ ਵੀ ਇਨਕਲੂਡਡ ਹੋਣਗੇ, ਤਾਂ ਕਿ ਸਾਨੂੰ ਪਤਾ ਰਹੇਗਾ ਕਿ ਇਹ ਸੜਕਾਂ ਮੇਨਟੇਨ ਵੀ ਹੋ ਰਹੀਆਂ ਔਰ ਉਹ ਆਪਣੀ ਕੁਆਲਿਟੀ ਦਾ ਖੁਦ ਜ਼ਿੰਮੇਵਾਰ ਰਹੇਗਾ। ਇਹ ਅਸੀਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਐਨਕਰੇਜ ਕਰ ਰਹੇ ਹਾਂ। ਉਹਦੇ ਵਿੱਚ ਗਵਰਨਮੈਂਟ ਵੀ ਹੈਗੀ ਤੇ ਇਹ ਜਿਹੜਾ ਪ੍ਰਾਈਵੇਟ ਕੰਟਰੈਕਟਰ ਹੈ, ਇਹ ਵੀ ਮੇਨਟੇਨ ਕਰੇਗਾ। ਨੈਕਸਟ। ਇਹ ਜਿਹੜਾ ਪ੍ਰੋਜੈਕਟ ਹੈ, PIDB ਇਹਨੂੰ ਪਾਇਲਟ ਕਰ ਰਿਹਾ along with local government, Punjab Infrastructure Development Board। ਇਹ ਤੁਸੀਂ ਦੇਖ ਰਹੇ ਹੋ ਕਿ 2025 ਵਿੱਚ ਅਸੀਂ ਇਹਦੇ ਉੱਤੇ ਪਲੈਨਿੰਗ ਚਾਲੂ ਕੀਤੀ ਸੀ ਪਿਛਲੇ ਸਾਲ। ਕੋਈ 6 ਤੋਂ 8 ਮਹੀਨੇ ਇਹਦੇ ਤੇ ਪੂਰੀ ਪਲੈਨਿੰਗ ਹੋਈ, ਕਈ ਤਰ੍ਹਾਂ ਦੀਆਂ ਡਰਾਇੰਗਸ ਬਣੀਆਂ, ਹਰ ਪੱਧਰ ਤੇ ਮੀਟਿੰਗ ਹੋਈ, ਚੇਂਜਸ ਹੋਈਆਂ ਤੇ ਅਕਤੂਬਰ 2032 ਤੱਕ ਮਤਲਬ ਕਿ ਇਹਦਾ ਸਾਰਾ, ਇਨਕਲੂਡਿੰਗ ਜਿਹੜੇ 6 ਸਾਲ ਉਹਦੇ ਹੈਗੇ ਆ ਮੇਨਟੇਨੈਂਸ ਦੇ, ਉਹ ਵੀ ਇਨਕਲੂਡਡ ਹੈ ਔਰ ਅਗਲੇ 8 ਮਹੀਨਿਆਂ ਵਿੱਚ ਇਹ ਜਿਹੜਾ ਪ੍ਰੋਜੈਕਟ ਹੈ, ਇਹ ਕੰਪਲੀਟ ਹੋ ਜਾਏਗਾ। ਨੈਕਸਟ।
ਸਟਾਰਟ ਕਦੋਂ ਹੋਏਗਾ?
ਸਟਾਰਟ ਮਤਲਬ ਅਗਸਤ ਦੇ ਐਂਡ ਤੱਕ ਸਾਨੂੰ ਉਮੀਦ ਹੈ ਕਿ ਪੂਰਾ ਇੰਪਲੀਮੈਂਟ ਹੋ ਜਾਏਗਾ ਪ੍ਰੋਜੈਕਟ। ਪਰ ਜਿਹੜਾ ਇਹਦਾ ਟੈਂਡਰ ਪ੍ਰੋਸੈਸ ਹੈ ਜਾਂ ਇਹ ਟੈਂਡਰ ਅਵਾਰਡ ਕਰਨ ਦਾ ਪ੍ਰੋਸੈਸ ਹੈ, ਉਹ ਚਾਲੂ ਹੋ ਚੁੱਕਾ ਹੈ। ਇਹ ਜਿਹੜੀ 15 ਕਿਲੋਮੀਟਰ ਦਾ ਸਟ੍ਰੈਚ ਹੈ, ਇਹਦੇ 'ਚ ਕੋਈ 5.25 ਕਿਲੋਮੀਟਰ ਸਾਈਕਲ ਟਰੈਕ ਵੀ ਹੋਏਗਾ। ਬਾਕੀ ਜਿੱਥੇ ਸਾਈਕਲ ਟਰੈਕ ਹੋਣਗੇ, ਠੀਕ ਹੈ, ਬਾਕੀ ਵੀ ਜਿਹੜਾ ਹੈਗਾ ਇਹ ਉਹਦੇ ਵਿੱਚ ਸਾਈਕਲ ਟਰੈਕ, ਮਤਲਬ ਸਾਈਕਲ ਲੇਨਸ ਡਿਮਾਰਕੇਟਿਡ ਹੋਣਗੀਆਂ, ਅਲੱਗ ਸਾਈਕਲ ਟਰੈਕ ਨਹੀਂ ਹੋਏਗਾ, ਪਰ ਸੜਕ ਦੇ ਉੱਤੇ ਡਿਮਾਰਕੇਟਿਡ ਹੋਣਗੀਆਂ। 250 ਦੇ ਕਰੀਬ ਵੈਂਡਿੰਗ ਸਪੇਸਿਸ ਹੋਣਗੀਆਂ। 40 ਅਸੀਂ ਸ਼ੈਲਟਰ ਬਣਾ ਰਹੇ ਹਾਂ, ਸਨ ਸ਼ੇਡ ਉਹਨਾਂ ਨੂੰ ਕਹਿ ਲਓ ਜਾਂ ਰੇਨ ਸ਼ੈਲਟਰ ਕਹਿ ਲਓ, ਉਹ ਹੋਣਗੇ ਇਹਦੇ ਵਿੱਚ। ਨਵੇਂ ਪਬਲਿਕ ਟਾਇਲਟਸ ਬਣਨਗੇ ਜ਼ਰੂਰਤ ਦੇ ਹਿਸਾਬ ਨਾਲ, ਹਾਲੇ ਪਲੈਨਿੰਗ 'ਚ 10 ਹੈਗੇ ਆ। 36 ਵਾਟਰ ATMs ਬਣਨਗੇ। ਕੋਈ ਵੀ ਜਦੋਂ ਇਹ ਪ੍ਰੋਜੈਕਟ ਪਲਾਨ ਕੀਤਾ ਗਿਆ, ਆਰਕੀਟੈਕਟਸ ਨੂੰ ਕਿਹਾ ਗਿਆ, ਪਲੈਨਰਸ ਨੂੰ ਕਿਹਾ ਗਿਆ, ਇੱਕ ਵੀ ਦਰਖਤ ਕੱਟਣਾ ਨਹੀਂ ਪੈਣਾ ਚਾਹੀਦਾ ਔਰ ਇੱਕ ਵੀ ਦਰਖਤ ਕੱਟਣਾ ਨਹੀਂ ਪੈ ਰਿਹਾ ਔਰ ਬਲਕਿ ਕੋਈ 3700 ਨਵੇਂ ਦਰਖਤ ਅਸੀਂ ਇਹਦੇ ਵਿੱਚ ਲਗਾਵਾਂਗੇ।
54 ਰੇਨ ਵਾਟਰ ਹਾਰਵੈਸਟਿੰਗ ਪਿਟਸ ਲੱਗਣਗੀਆਂ। ਬਾਕੀ ਮਲਟੀ ਯੂਟਿਲਿਟੀ ਜ਼ੋਨਸ ਵੀ ਇਹਦੇ ਵਿੱਚ ਜਗ੍ਹਾ ਜਗ੍ਹਾ ਆਉਣਗੀਆਂ। ਨੈਕਸਟ ਜੀ। ਇਹਦੇ ਵਿੱਚ ਇੱਕ ਬੜਾ ਧਿਆਨ ਰੱਖਿਆ ਗਿਆ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇੱਕ ਸੇਫ ਹੋਵੇ, ਐਕਸੀਡੈਂਟਸ ਤੋਂ ਫਰੀ ਰਹਿਣ, ਅਸੈਸੇਬਲ ਹੋਵੇ, ਕੰਫਰਟੇਬਲ ਹੋਵੇ ਔਰ ਸਸਟੇਨੇਬਲ ਹੋਵੇ। ਇਨਵਾਇਰਨਮੈਂਟ ਦਾ ਬੜਾ ਧਿਆਨ ਰੱਖਿਆ ਗਿਆ। ਦਰਖਤ ਤਾਂ ਅਸੀਂ ਹੋਰ ਮਤਲਬ ਕਿ ਲਗਾ ਹੀ ਰਹੇ ਹਾਂ, ਉਸ ਤੋਂ ਇਲਾਵਾ ਸੋਲਰ ਪੈਨਲ ਵੀ ਜਗ੍ਹਾ ਜਗ੍ਹਾ ਲਗਾਵਾਂਗੇ ਤਾਂ ਕਿ ਗ੍ਰੀਨ ਐਨਰਜੀ ਇਹਦੇ ਵਿੱਚ ਯੂਜ਼ ਹੋਵੇ। ਡਸਟਬਿਨਸ ਦਾ ਪੂਰਾ ਧਿਆਨ ਰੱਖਿਆ ਗਿਆ ਤਾਂ ਕਿ ਟਰੈਸ਼ ਸੜਕਾਂ 'ਤੇ ਨਾ ਹੋਵੇ। ਔਰ ਜਿਹੜਾ ਉਹਨਾਂ ਨੂੰ ਅਸੀਂ ਦੇ ਰਹੇ ਹਾਂ, ਕੀ ਨਾਮ, ਮੇਨਟੇਨੈਂਸ ਦਾ ਕੰਟਰੈਕਟ, ਉਹਦੇ ਵਿੱਚ ਸਫਾਈ ਵੀ ਇਨਕਲੂਡਡ ਹੈ। ਉਸ ਤੋਂ ਬਾਅਦ ਜਦੋਂ 6 ਸਾਲ ਦਾ ਪੀਰੀਅਡ ਹੋ ਜਾਏਗਾ, ਫਿਰ ਉਹਦੀ ਮੇਨਟੇਨੈਂਸ ਕਾਰਪੋਰੇਸ਼ਨ ਕੋਲ ਚਲੇ ਜਾਏਗੀ। ਹਾਂਜੀ, ਨੈਕਸਟ। ਇਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹ ਮੇਨਟੇਨੈਂਸ ਫੇਸ ਵਿੱਚ ਕੀ ਕੀ ਉਹਨਾਂ ਨੇ ਕਰਨਾ ਵੀ ਹਰ 2 ਦਿਨਾਂ ਬਾਅਦ ਕੀ ਕਰਨਾ ਹੈ, ਹਰ ਰੋਜ਼ ਕੀ ਕਰਨਾ ਇਹਨਾਂ ਨੇ। ਜਿਸ ਤਰ੍ਹਾਂ ਰੋਡ ਮਾਰਕਿੰਗਸ ਹੈ, ਉਹ ਹਰ 24 ਘੰਟੇ ਬਾਅਦ ਚੈੱਕ ਕਰਨੀ ਵੀ ਕੋਈ ਹੋਈ ਤਾਂ ਨਹੀਂ ਹੋਈ, ਉਹਦਾ ਧਿਆਨ ਰੱਖਣਾ। ਜਿਹੜੀ ਸਾਈਨੇਜ ਹੈ, 48 ਘੰਟੇ, ਹਰ 48 ਘੰਟਿਆਂ ਬਾਅਦ ਦੇ, ਮਤਲਬ ਹਰ ਚੀਜ਼ ਦਾ ਜਿਹੜਾ ਉਹਨਾਂ ਨੇ ਧਿਆਨ ਰੱਖਣਾ ਹੈ। ਜਿਹੜੀ ਸਟਰੀਟ ਕਲੀਨਿੰਗ ਹੈ, ਰੋਜ਼ ਹੋਣੀ ਹੈ, ਸਟਰੀਟ ਕਲੀਨਲੀਨੈਸ ਸੇਮ ਡੇ, ਕੋਈ ਰੋਜ਼ ਹੋਣਾ ਹੈ ਕੰਮ, ਕੋਈ 2 ਦਿਨਾਂ 'ਚ ਹੋਣਾ ਹੈ, ਕੋਈ ਉਹਨਾਂ ਨੇ ਹਫਤੇ ਬਾਅਦ ਦੇਖਣਾ ਹੈ। ਮਤਲਬ ਇਹ ਪ੍ਰੋਜੈਕਟ ਜਿਸ ਤਰ੍ਹਾਂ ਬਣੇਗਾ, ਜਿਸ ਦਿਨ ਓਪਨਿੰਗ ਹੋਏਗੀ, ਸਾਡਾ ਪੂਰਾ ਇਹ ਪਲਾਨ ਹੈ ਕਿ ਉਸੇ ਤਰ੍ਹਾਂ ਲੱਗੇ ਹਮੇਸ਼ਾ। ਇਹ ਜਿਹੜੇ ਪ੍ਰੋਜੈਕਟ ਹੈ, ਇੱਕ ਸ਼ੇਰਪੁਰ ਚੌਂਕ ਤੋਂ ਲੈ ਕੇ ਜਗਰਾਉਂ ਬ੍ਰਿਜ ਹੈ ਜਿਹੜੀ, ਉਹ ਰੋਡ ਹੈ। ਇਹ ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਕਿਸ ਤਰ੍ਹਾਂ ਦੀ ਇਸ ਵੇਲੇ ਲੱਗ ਰਹੀ ਹੈ ਔਰ ਬਣਨ ਤੋਂ ਬਾਅਦ ਕਿਸ ਤਰ੍ਹਾਂ ਦੀ ਲੱਗੇਗੀ। ਨੈਕਸਟ। ਇਹ ਇੱਕ ਮਾਡਲ ਟਾਊਨ ਦਾ ਹੈਗਾ ਜੀ ਹਿੱਸਾ, ਜਿਹੜੀ ਕਿ ਅਸੀਂ ਰੋਡ ਕਰ ਰਹੇ ਹੈਗੇ ਆ, ਮਾਡਲ ਟਾਊਨ ਰੋਡ। ਇਹਦੇ 'ਚ ਵੀ ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਔਰ ਬਾਅਦ ਵਿੱਚ ਕਿੰਨਾ ਫਰਕ ਹੋਏਗਾ। ਇਹ ਗਿੱਲ ਕਨਾਲ ਬ੍ਰਿਜ ਹੈ ਜੀ, ਇਹ ਗਿੱਲ ਪਿੰਡ ਦੇ ਕੋਲ, ਉੱਥੇ ਵੀ ਪਹਿਲਾਂ ਔਰ ਬਾਅਦ ਦੇਖ ਸਕਦੇ ਹੋ। ਇੱਧਰ ਆਲਮਗੀਰ ਗੁਰਦੁਆਰਾ ਸਾਹਿਬ ਹੈ ਇੱਧਰਲੇ ਪਾਸੇ, ਔਰ ਕਾਫੀ ਲੋਕੀ ਉੱਥੇ ਨਤਮਸਤਕ ਹੋਣ ਜਾਂਦੇ ਆ, ਹਰ ਇਤਵਾਰ ਜ਼ਿਆਦਾ ਜਾਂਦੇ ਆ, ਬਾਕੀ ਵੀ ਦਿਨਾਂ ਵਿੱਚ ਜਾਂਦੇ ਆ। ਔਰ ਜਿਹੜਾ ਦਿੱਲੀ ਕਟਰਾ ਹਾਈਵੇ ਬਣ ਰਿਹਾ, ਉਹਦਾ ਵੀ ਹੁਣ ਰਸਤਾ ਇੱਧਰੋਂ ਹੀ ਹੋਣਾ ਗਿੱਲਾਂ ਵੱਲੋਂ ਹੋ ਕੇ। ਮਤਲਬ ਕਾਫੀ ਤਾਂ ਚਾਲੂ ਹੋ ਗਿਆ, ਹਰਿਆਣਾ ਪੂਰਾ ਪੋਰਸ਼ਨ ਚਾਲੂ ਹੋ ਚੁੱਕਾ ਹੈ, ਪੰਜਾਬ ਦਾ ਵੀ ਕਾਫੀ ਪੋਰਸ਼ਨ ਚਾਲੂ ਹੋ ਗਿਆ, ਪਰ ਜਦੋਂ ਸਾਰਾ ਬਣ ਜਾਏਗਾ ਇਹ ਇੱਥੋਂ ਹੀ ਰਸਤਾ ਹੋ ਜਾਣਾ। ਇਹ ਦੇਖੋ ਤੁਸੀਂ ਕਿ ਮਤਲਬ ਇਹ ਲੁਧਿਆਣੇ ਦੀ ਕਿਸ ਤਰ੍ਹਾਂ ਬਦਲੇਗੀ। ਵਰਲਡ ਕਲਾਸ ਰੋਡਸ ਹੈ। ਤੁਸੀਂ ਯੂਰਪ ਜਾਂਦੇ, ਅਮਰੀਕਾ ਜਾਂਦੇ, ਉੱਥੇ ਇਸ ਤਰ੍ਹਾਂ ਦੀਆਂ ਸੜਕਾਂ ਹੁੰਦੀਆਂ, ਉਹ ਅਸੀਂ ਇਸ ਤਰ੍ਹਾਂ ਦੀਆਂ ਇਹ ਸੜਕਾਂ ਬਣਾ ਦੇਣੀਆਂ। ਨੈਕਸਟ। ਕਿਸੇ ਦਾ ਕੋਈ ਸਵਾਲ ਹੋਵੇ ਦੱਸੋ ਜੀ।
ਅਰੋੜਾ ਸਾਹਿਬ, ਇਹਦੇ ਵਿੱਚ ਜਿਸ ਤਰੀਕੇ ਤੁਸੀਂ ਕਿਹਾ ਕਿ ਕਰ ਰਹੇ ਹੋ, ਸਭ ਕੁਝ ਕਰ ਰਹੇ ਹੋ, ਬਟ ਅੱਗੇ ਆਉਣ ਵਾਲਾ ਜ਼ਮਾਨਾ ਜਿਹੜਾ ਉਹ ਈਵੀ ਗੱਡੀਆਂ ਦਾ ਹੈਗਾ।
ਇੱਕ ਇੱਕ
ਈਵੀ ਚਾਰਜਿੰਗ ਸਟੇਸ਼ਨਸ ਨੂੰ ਲੈ ਕੇ ਕੋਈ ਇੱਥੇ ਤੁਸੀਂ ਰੱਖੀ ਹੈ, ਪ੍ਰਾਵਧਾਨ ਰੱਖਿਆ ਕਿ ਹਾਂ ਵੀ ਜੇ ਕਿਸੇ ਨੇ ਰੁਕ ਕੇ, ਕਿਉਂਕਿ ਸ਼ੈਲਟਰਸ ਵੀ ਬਣ ਗਏ, ਸਭ ਕੁਝ ਬਣ ਗਿਆ, ਬਟ ਈਵੀ ਚਾਰਜਿੰਗ ਸਟੇਸ਼ਨਸ ਨੂੰ ਲੈ ਕੇ ਕਿਸ ਤਰੀਕੇ ਦਾ ਤੁਸੀਂ ਕਰ ਰਹੇ ਹੋ?
ਦੇਖੋ, ਈਵੀ ਚਾਰਜਿੰਗ ਸਟੇਸ਼ਨ ਅਸੀਂ ਇਸ ਲਈ ਇਹਨਾਂ ਤੇ ਨਹੀਂ ਲਾ ਸਕਦੇ, ਉਹ ਫਿਰ ਟ੍ਰੈਫਿਕ ਹੈਸਲ ਹੋ ਜਾਏਗਾ, ਗੱਡੀਆਂ ਉੱਥੇ ਖੜ੍ਹੀਆਂ ਰਹਿਣਗੀਆਂ, ਔਰ ਜੇ ਗੱਡੀਆਂ ਉੱਥੇ ਖੜ੍ਹੀਆਂ ਰਹਿਣਗੀਆਂ ਤੇ ਟ੍ਰੈਫਿਕ ਹੈਸਲ ਹੋਏਗਾ। ਬਟ ਜਿੱਥੇ ਪਾਰਕਿੰਗ ਸਲੋਟ ਹੋਣਗੇ ਉੱਥੇ ਅਸੀਂ ਈਵੀ ਚਾਰਜਰ ਜ਼ਰੂਰ ਲਗਾਵਾਂਗੇ।
ਸਰ, ਤਿੰਨੇ ਸ਼ਹਿਰ ਹੈਗੇ ਨੇ, ਤਿੰਨੇ ਸ਼ਹਿਰਾਂ 'ਚ ਕਿੰਨੇ ਕਿਲੋਮੀਟਰ ਦੀ ਰੋਡ ਹੈਗੀਆਂ ਨੇ ਟੋਟਲ?
ਸਰ ਆਪਣਾ ਇੱਕ
ਕਿਉਂਕਿ ਇਕੱਲਾ ਲੁਧਿਆਣਾ।
ਮੋਹਾਲੀ।
ਇਹ ਹਰ ਸ਼ਹਿਰ ਦੀਆਂ ਅਲੱਗ ਹੈ ਜੀ। ਲੁਧਿਆਣੇ ਦੀ 15 ਕਿਲੋਮੀਟਰ ਹੈ, ਕੋਈ ਮੋਹਾਲੀ ਦੀ 50-60 ਕਿਲੋਮੀਟਰ ਹੈ, ਪਰ ਹਰ ਡਿਫਰੈਂਟ ਹੈ।
ਜੀ।
ਇਹ ਨਹੀਂ ਕਿ ਜਿਸ ਤਰ੍ਹਾਂ ਲੁਧਿਆਣੇ ਹੈ, ਇਹ ਬੜਾ ਪੁਰਾਣਾ ਸੀ, ਬਹੁਤ ਮੇਕਅਪ ਕੀਤਾ, ਇਹ ਕੋਈ 10 ਕੁ ਕਰੋੜ ਰੁਪਇਆ ਕਿਲੋਮੀਟਰ ਸਭ ਪੈ ਜਾਣੀ ਹੈਗੀ ਆ।
ਜੀ ਜੀ ਜੀ।
ਜਿਹੜੀਆਂ ਮੋਹਾਲੀ ਤੇ ਅੰਮ੍ਰਿਤਸਰ ਹੈ, ਉੱਥੇ ਇੰਨਾ ਖਰਚਾ ਨਹੀਂ ਹੋਏਗਾ, ਬਟ ਪਰ ਕਿਲੋਮੀਟਰ ਘੱਟ ਹੋਏਗਾ, ਪਰ ਕਿਲੋਮੀਟਰ ਜ਼ਿਆਦਾ ਹੈਗਾ। ਉਹ ਸਾਰੀ ਪਲੈਨਿੰਗ ਬਣ ਰਹੀ ਹੈ, ਬਟ ਮਿਨੀਮਮ ਦੋਨੋਂ ਜਗ੍ਹਾ ਕੋਈ 50 ਕੁ ਕਿਲੋਮੀਟਰ ਹੋਣਗੀਆਂ।
ਇੱਕ ਆਪਣਾ ਅਰੋੜਾ
ਮੋਹਾਲੀ
लुधियाना का तो शुरू हो गया, बाकी मोहाली और अमृतसर का कब तक शुरू होने की है?
ਸਾਹਿਬ, ਅਰੋੜਾ
ਹਾਂਜੀ,
लुधियाना का तो काम शुरू हो गया है, बाकी प्लानिंग है इम्प्लीमेंट।
ਉਹ ਵੀ ਪਲੈਨਿੰਗ ਚੱਲ ਰਹੀ ਜੀ, ਜਲਦੀ ਅਨਾਉਂਸ ਕਰ ਦਾਂਗੇ। ਹਾਂਜੀ, ਉਹ ਵੀ ਪੂਰੀ ਪਲੈਨਿੰਗ ਚੱਲ ਰਹੀ, ਉਹਦੀਆਂ ਡਿਜ਼ਾਈਨਸ ਬਣ ਗਏ।
मोहाली की भी बोलियां जो है काफ़ी ज़्यादा, हाँ,
ਹਾਂਜੀ,
ਸਰ, ਮੋਹਾਲੀ।
ਅਰੋੜਾ ਸਾਹਿਬ, ਸਮੇਂ ਮੁਤਾਬਕ ਜਿਵੇਂ ਸ਼ਹਿਰ ਵੱਡੇ ਹੋਏ ਆ, ਪਿੰਡ ਵੱਧ ਕੇ ਸ਼ਹਿਰਾਂ ਦੇ ਵਿੱਚ ਆਏ ਨੇ, ਜਿਵੇਂ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਹੋਰ ਹੋਰ ਜਿਹੜੇ ਹੈਗੇ ਨੇ, ਉਹ ਇਹ ਅਰਬਨ ਏਰੀਆ ਦਾ ਜਿਹੜਾ ਉਹੀ ਫੋਕਸ ਜਿਹੜਾ ਹੈਗਾ ਬੇਸਿਕਲੀ, ਕਿਉਂਕਿ ਤੁਸੀਂ ਇਹ ਵੀ ਓਲਡ ਸਿਟੀ ਲੁਧਿਆਣਾ ਤੁਸੀਂ ਜਿਹੜੀ ਦਿਖਾਈ ਹੈ, ਨਵਾਂ ਵਾਲਾ ਨਹੀਂ, ਕਿਉਂਕਿ ਜਿੱਥੇ ਜ਼ਰੂਰਤ ਹੈ ਉਹ ਸ਼ਹਿਰ, ਉਹ ਪੁਰਾਣੇ ਸਾਰੇ ਹੋਰ ਵੀ ਨਵੇਂ ਨੇ, ਕਿਉਂਕਿ ਲੁਧਿਆਣਾ ਨਹੀਂ, ਹੋਰ ਵੀ ਤਾਂ ਸਰ ਬਠਿੰਡਾ, ਸੰਗਰੂਰ, ਆਪਾਂ ਬਹੁਤ ਜਿਹੜੇ ਕਿ
बहुत ज़्यादा मोहाली शहर की।
ਚਲੋ ਜੀ, ਹੁਣ ਚਾਲੂ ਕਰ ਰਹੇ ਹਾਂ ਅਸੀਂ, ਦੇਖਣਾ ਚਾਹੁੰਦੇ ਸੀਗੇ ਵੀ ਇਹ ਕਾਮਯਾਬ ਹੋ ਜੇ, ਪੂਰਾ ਪੰਜਾਬ ਕਵਰ ਕਰਾਂਗੇ।
ਓਕੇ
ਇਹ ਨਹੀਂ ਕੋਈ ਬਈ ਕਿ ਚੁਣ ਕੇ ਸ਼ਹਿਰ ਲਿੱਤੇ ਆ, ਪਰ ਜਿੱਥੇ ਸ਼ੁਰੂ 'ਚ ਆਰਾਮ ਨਾਲ ਹੋ ਸਕਦਾ ਸੀ ਕੰਮ, ਪਲੈਨਿੰਗ ਵੀ ਠੀਕ ਹੋ ਸਕਦੀ ਸੀ, ਉਹ ਕੀਤੇ ਆ।
ਜੀ।
ਇਹਦੇ ਵਿੱਚ ਅਗਲੇ ਆਉਣ ਵਾਲੇ ਸਾਲਾਂ ਵਿੱਚ ਪੂਰਾ ਪੰਜਾਬ ਕਵਰ ਕਰਾਂਗੇ।
ਅਰੋੜਾ ਜੀ, ਇਹ ਠੇਕੇਦਾਰ ਜਿਹੜੇ ਪ੍ਰਾਈਵੇਟ ਹੋਣਗੇ ਜਾਂ ਕੋਈ ਸਰਕਾਰੀ ਵੀ ਹੋਣਗੇ, ਤਾਂ ਇਸ ਦੇ ਨਾਲ ਮੇਨਟੇਨੈਂਸ ਜਿਹੜੀ 6 ਸਾਲ ਦੀ ਤੁਸੀਂ ਕਹੀ ਹੈ, ਕਿਸ ਤਰੀਕੇ ਦੀ ਮੇਨਟੇਨੈਂਸ ਜਿਹੜੀ ਹੈ ਉਹਦੇ ਵੱਲੋਂ ਰੱਖੀ ਜਾਏਗੀ?
ਅਰੋੜਾ ਸਾਹਿਬ, ਇਸ ਦੇ ਵਿੱਚ ਕੋਈ
ਹਰ ਤਰ੍ਹਾਂ ਦੀ ਮੇਨਟੇਨੈਂਸ, ਚਾਹੇ ਉਹ ਸਫਾਈ ਹੈ। ਆ ਹੁਣੇ ਤੁਹਾਨੂੰ ਇੱਕ ਸਲਾਈਡ ਦਿਖਾਈ ਸੀ, ਉਹਦੇ 'ਚ ਕੁਛ ਕੰਮ ਉਹਨੇ ਹਰ 2 ਦਿਨਾਂ ਬਾਅਦ ਦੇਖਣਾ ਹੈ, ਕੋਈ ਹਫਤੇ ਬਾਅਦ ਦੇਖਣਾ ਹੈ, ਜਿਸ ਤਰ੍ਹਾਂ ਦਰਖਤਾਂ ਦੀ ਕੋਈ ਟ੍ਰਿਮਿੰਗ ਹੋਣ ਵਾਲੀ ਹੈ, ਘਾਹ ਦੀ ਟ੍ਰਿਮਿੰਗ ਹੋਣ ਵਾਲੀ ਹੈ, ਮਤਲਬ ਹਰ ਚੀਜ਼ ਦੀ ਮੇਨਟੇਨੈਂਸ ਉਹ ਉਹਦੀ ਜ਼ਿੰਮੇਵਾਰੀ ਹੈ, ਉਹਨੂੰ ਸਾਫ਼ ਸੁਥਰਾ ਔਰ ਕਲੀਨ ਮੇਨਟੇਨ ਕਰਨਾ।
ਅਰੋੜਾ ਸਾਹਿਬ, ਇਸ ਦੇ ਵਿੱਚ ਕੁਝ ਮਟੀਰੀਅਲ ਨੂੰ ਲੈ ਕੇ ਵੀ ਇਹ ਜਿਹੜੇ ਰੱਖੇ ਗਏ ਨੇ, ਪ੍ਰੋਟੋਕਾਲ ਰੱਖੇ ਗਏ ਨੇ, ਕਿਉਂਕਿ ਬੀਤੇ ਸਮੇਂ ਦੇਖਿਆ ਗਿਆ ਜਦੋਂ ਨਵੀਆਂ ਸੜਕਾਂ ਬਣੀਆਂ ਸੀਗੀਆਂ ਤਾਂ ਉਸ ਦੇ ਵਿੱਚ ਮਟੀਰੀਅਲ ਅੱਡ ਅੱਡ ਤਰੀਕੇ ਦੇ ਜਿਹੜਾ ਇੰਟਰੋਡਿਊਸ ਕੀਤੇ ਗਏ ਸੀਗੇ। ਪੁਰਾਣੀਆਂ ਸਰਕਾਰਾਂ 'ਚ ਗੱਲ ਕਰੀਏ ਤਾਂ ਬਹੁਤ ਸਾਰੀਆਂ ਸੜਕਾਂ ਦੇ ਵਿੱਚ ਕੰਕਰੀਟ ਵੀ ਇੰਟਰੋਡਿਊਸ ਕੀਤਾ ਗਿਆ ਸੀਗਾ।
ਦੇਖੋ, ਐਸੇ ਲਈ ਜਿਹੜਾ ਅਸੀਂ ਇਹ ਮਾਡਲ ਕਰ ਰਹੇ ਹਾਂ HAM, ਇਹਦੇ ਵਿੱਚ ਇਹੀ ਹੁੰਦਾ ਕਿਉਂਕਿ ਅਗਲੇ, ਪਹਿਲੀ ਗੱਲ ਤਾਂ ਅਸੀਂ ਸਿਰਫ 40% ਪੇਮੈਂਟ ਦੇ ਰਹੇ ਹਾਂ, 60% ਅਸੀਂ ਅਗਲੇ 6 ਸਾਲਾਂ 'ਚ ਦੇਣਾ।
ਹੂੰ
ਅਤੇ ਜੇ ਉਹ ਕੁਆਲਿਟੀ ਬਣਾਊਗਾ, ਸਾਰਾ ਕੁਝ ਠੀਕ ਰੱਖੇਗਾ, ਅਸੀਂ ਸਟੈਂਡਰਡ ਪੂਰੇ ਉਹਨੂੰ ਐਡਵਾਈਜ਼ ਕਰ ਰਹੇ ਹਾਂ। ਸਾਡੇ ਕੰਸਲਟੈਂਟ ਨੇ ਕਿਹਾ ਕਿਹੜੀ ਚੀਜ਼ ਕਿਹੜੇ ਸਟੈਂਡਰਡ ਦੀ ਲੱਗਣੀ ਚਾਹੀਦੀ ਔਰ ਕੁਆਲਿਟੀ ਵਾਲੇ ਲੱਗੇਗੀ। ਉਹਦੇ ਨਾਲ ਇਹ ਵੀ ਸ਼ਿਓਰ ਹੋ ਜਾਏਗਾ। ਵੈਸੇ ਸਾਡੇ ਲੋਕੀ ਇੰਸਪੈਕਟ ਤਾਂ ਕਰਨਗੇ ਲੋਕਲ ਗਵਰਨਮੈਂਟ ਵਾਲੇ, ਬਟ ਇਹ ਵੀ ਸ਼ਿਓਰਿਟੀ ਹੋ ਜਾਏਗੀ ਕਿ ਉਹਦੀ ਜ਼ਿੰਮੇਵਾਰੀ ਹੈ, ਕਿਉਂਕਿ ਉਹਨੇ ਅਗਲੇ 6 ਸਾਲਾਂ ਵਿੱਚ ਬਾਕੀ ਦੀ ਪੇਮੈਂਟ ਵੀ ਲੈਣੀ ਹੈ।
ਨਹੀਂ।
ਬਜਟ ਵਿੱਚ ਸਰ ਚਾਰ ਸ਼ਹਿਰਾਂ ਦਾ ਐਲਾਨ ਕਰਿਆ ਸੀ, ਜਲੰਧਰ ਵੀ ਸੀਗਾ, ਸੋ ਜਲੰਧਰ ਹੈ।
ਹਾਂ, ਜਲੰਧਰ ਵੀ ਹੈਗਾ। ਮੈਂ ਤਾਂ ਇਹ ਕਹਿ ਰਿਹਾ ਸਾਰੇ ਹੀ ਸ਼ਹਿਰ ਹੋਣਗੇ ਪੰਜਾਬ ਦੇ, ਬਟ ਇਹ ਹੈ ਕਿ ਜਿਹੜਾ ਜਿਹਦੀ ਪਲੈਨਿੰਗ ਹੋ ਗਈ ਜਾਂ ਆਲਮੋਸਟ ਕੰਪਲੀਸ਼ਨ 'ਤੇ ਹੈ, ਉਹਦੇ ਬਾਰੇ ਅੱਜ ਮੈਂ ਦੱਸ ਰਿਹਾ।
ਅਰੋੜਾ ਸਾਹਿਬ, ਇੱਕ ਨਾ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਬਲਾਸਟ ਹੋਇਆ, ਟ੍ਰੇਨ ਟਰੈਕ ਦੇ ਉੱਤੇ ਬਲਾਸਟ ਹੋਇਆ ਔਰ ਦੱਸਿਆ ਜਾ ਰਿਹਾ ਕਿ ਉਹ ਟਰੈਕ ਜਿਹੜਾ ਸੀਗਾ ਉਹ ਇੱਕ ਲੌਜਿਸਟਿਕ ਟਰੈਕ ਸੀਗਾ, ਮਤਲਬ ਇੰਡਸਟਰੀਜ਼ ਨਾਲ ਜੁੜਿਆ ਹੋਇਆ ਟਰੈਕ ਸੀਗਾ ਔਰ ਉਸ ਦੇ ਉੱਤੇ ਅੱਜ ਬਲਾਸਟ ਹੋਇਆ।
ਮਾਲ ਗਾੜੀ ਦਾ RDX ਦਾ।
ਤੇ RDX ਦਾ ਕਿਤੇ ਨਾ ਕਿਤੇ ਉੱਤੇ ਆਸ਼ੰਕਾ ਜਤਾਈ ਜਾ ਰਹੀ ਕਿ ਉਹਦੇ 'ਚ RDX ਇਸਤੇਮਾਲ ਹੋਇਆ।
ਚਲੋ, ਜਿੰਨੀ ਦੇਰ ਤੱਕ ਉਹਦੀ ਰਿਪੋਰਟ ਨਹੀਂ ਆਉਂਦੀ ਜਾਂ ਪੂਰਾ ਪਤਾ ਨਹੀਂ ਲੱਗਦਾ, ਸਾਡੀਆਂ ਜਿਹੜੀਆਂ ਸਿਕਿਉਰਿਟੀ ਏਜੰਸੀਜ਼ ਹੈ ਜਾਂ ਸਾਡੇ ਜਿਹੜੀ ਪੰਜਾਬ ਪੁਲਿਸ ਹੈ, ਉਹ ਤਹਿਕੀਕਾਤ ਕਰਕੇ ਦੱਸਦੀ ਹੈ, ਤਾਂ ਹੀ ਉਹਦੇ ਬਾਰੇ ਕੋਈ ਦਿੱਤਾ ਜਾ ਸਕਦਾ।
DIG Ropar range, ਉਹਨਾਂ ਨੇ ਕਿਹਾ ਕਿ ਬਲਾਸਟ ਹੋਇਆ, ਛੋਟਾ ਬਲਾਸਟ ਹੋਇਆ, ਥੋੜੀ ਗੱਡੀ ਜਿਹੜੀ ਇੱਕ ਖਤੀਗ੍ਰਸਤ ਹੋਈ ਹੈ ਤੇ ਡਰਾਈਵਰ ਨੂੰ ਕੁਝ ਖਰੋਚਾਂ ਆਈਆਂ ਨੇ ਤੇ ਸ਼ੀਸ਼ੇ ਟੁੱਟੇ ਨੇ। ਇਹ ਗੱਲ ਮੰਨੀ ਹੈਗੀ ਉਹਨਾਂ ਨੇ।
उन्होंने बोला कोई बहुत बड़ा नहीं है, ਮਾਈਨਰ ਮਾਈਨਰ ਬਲਾਸਟ है और
ਉਹਦੇ ਟਰੈਕ ਦੇ ਉੱਤੇ ਕੱਟ ਵੀ ਲੱਗਿਆ ਹੋਇਆ ਸੀਗਾ।
ਹਾਂ, ਚਲੋ,
ਮਾਈਨਰ, ਹਾਂ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਫੋਰੈਂਸਿਕ ਰਿਪੋਰਟ ਆਏਗੀ।
ਮੈਂ ਤਾਂ ਹੀ ਕਿਹਾ ਜਦੋਂ ਤੱਕ ਪੂਰੀ ਰਿਪੋਰਟ ਨਾ ਆ ਜਾਏ, ਉਹਦੇ ਉੱਤੇ ਟਿੱਪਣੀ ਕਰਨਾ ਠੀਕ ਨਹੀਂ ਰਹਿੰਦਾ।
ਤੇ ਸਰ, ਲੋਕਲ ਬਾਡੀ ਦੇ ਜਿਹੜਾ ਆਪਣਾ ਡਿਪਾਰਟਮੈਂਟ ਹੈਗਾ, ਉਹਦੇ ਵਿੱਚ ਜਿਹੜੀ ਸ਼ਹਿਰਾਂ ਦੀ ਸਫਾਈ ਹੈ, ਗੰਦਗੀ ਦੀ ਆਪਾਂ ਕਹੀਏ, ਜਿਹੜਾ ਕੂੜਾ ਕਰਕਟ ਹੈਗਾ, ਉਸ ਨੂੰ ਲੈ ਕੇ ਕੀ ਆਪਾਂ ਕੀਤਾ, ਕੀ ਖਾਸ?
ਅਸੀਂ ਸਾਰਾ, ਮੈਂ ਹੁਣੇ ਮੈਨੂੰ ਇਹ ਚਾਰਜ ਮਿਲਿਆ ਹੈ ਮਿਨਿਸਟਰੀ ਦਾ, ਆਲਰੇਡੀ ਮੈਂ ਕਾਫੀ ਮੀਟਿੰਗਾਂ ਕਰ ਚੁੱਕਾ। 28 ਤਰੀਕ ਨੂੰ ਅਸੀਂ ਵੱਡੀ ਮੀਟਿੰਗ ਕਰਨ ਜਾ ਰਹੇ ਹਾਂ, ਜਿੱਥੇ ਸਾਰੇ ਕਮਿਸ਼ਨਰ ਕਾਰਪੋਰੇਸ਼ਨ ਦੇ ਔਰ ਸਾਰੇ EO improvement trust ਦੇ ਆ ਰਹੇ ਆ। ਇਹਦੇ ਵਿੱਚ ਅਸੀਂ ਪੂਰੀ ਪਲੈਨਿੰਗ ਕਰ ਰਹੇ ਹਾਂ। ਪਰ ਜਿਹੜਾ ਇਹ ਕੂੜਾ ਹੈਗਾ, ਜਿਸ ਤਰ੍ਹਾਂ ਤੁਸੀਂ ਕਿਹਾ, ਇਹ ਸਾਡੀ ਟੌਪ ਪ੍ਰਾਇਓਰਿਟੀ ਹੈ। ਕਈ ਹੋਰ ਟੌਪ ਪ੍ਰਾਇਓਰਿਟੀ ਹੈ, ਜਿਸ ਤਰ੍ਹਾਂ ਡੌਗ ਸੈਂਚੁਰੀਜ਼ ਅਸੀਂ ਬਣਾਉਣ ਜਾ ਰਹੇ ਹਾਂ ਸਾਰੇ ਸ਼ਹਿਰਾਂ ਵਿੱਚ। ਜਿੰਨੀਆਂ ਗੱਡੀਆਂ ਹੈਗੀਆਂ ਥਾਣਿਆਂ 'ਚ ਪਈਆਂ ਜਾਂ ਜਿਨ੍ਹਾਂ ਨਾਲ ਬਿਮਾਰੀਆਂ ਫੈਲਦੀਆਂ ਜਾਂ ਜਿਹੜਾ ਆਈ ਸੋਰਸ ਹੁੰਦੇ ਵੀ ਮਤਲਬ ਚੰਗਾ ਨਹੀਂ ਲੱਗਦਾ, ਉਹ ਵੀ ਅਸੀਂ ਸ਼ਹਿਰ ਤੋਂ ਬਾਹਰ ਕਰ ਰਹੇ ਹਾਂ, ਕਿਉਂਕਿ ਉਹਨਾਂ ਨੂੰ ਅਸੀਂ ਹਲੇ ਡਿਸਪੋਜ਼ ਆਫ ਨਹੀਂ ਕਰ ਸਕਦੇ, ਕਈਆਂ ਦੇ ਕੋਰਟ ਕੇਸ ਚੱਲਦੇ ਹੁੰਦੇ। ਸੋ ਅਸੀਂ ਤਾਰਾਂ ਦਾ ਤੁਹਾਨੂੰ ਪਤਾ ਹੀ ਹੈ, ਬਿਜਲੀ ਬੋਰਡ ਦੇ ਅੰਦਰ ਉਪਰਾਲਾ ਚੱਲ ਰਿਹਾ। ਸਾਰੀਆਂ ਤਾਰਾਂ ਅਸੀਂ ਮਤਲਬ ਕਿ ਜਿਹੜੀਆਂ ਲਟਕਦੀਆਂ ਉਹਨਾਂ ਨੂੰ ਠੀਕ ਕਰ ਰਹੇ ਹਾਂ, ਉੱਥੇ ਨਵੇਂ ਕੇਬਲ ਬਕਸੇ ਲਗਾ ਰਹੇ ਹਾਂ, ਜਿੱਥੇ ਜਿੱਥੇ ਲੋੜ ਹੈ ਨਵੇਂ ਟਰਾਂਸਫਾਰਮਰ ਲਗਾ ਰਹੇ ਹਾਂ, ਜਿਹੜੇ ਫਾਲਤੂ ਖੰਭੇ ਲੱਗੇ ਆ ਉਤਾਰ ਰਹੇ ਹਾਂ, ਕੋਈ ਵੀ ਫਾਲਤੂ ਕੇਬਲਸ ਹੈ ਉਹਨਾਂ ਨੂੰ ਕੱਟ ਕੇ ਖਤਮ ਕਰ ਰਹੇ ਹਾਂ। ਇੱਕ ਸਬ ਡਿਵੀਜ਼ਨ 'ਚ ਅਸੀਂ ਆਲਰੇਡੀ ਕੀਤਾ ਔਰ ਲੋਕਾਂ ਨੇ ਬਹੁਤ ਖੁਸ਼ੀ ਜਾਇਜ਼ ਕੀਤੀ ਹੈ। ਇਹ ਲੁਧਿਆਣੇ ਦਾ ਇੱਕ ਸਬ ਡਿਵੀਜ਼ਨ ਸੀਗਾ ਜਿੱਥੇ ਅਸੀਂ ਪਹਿਲਾਂ ਐਜ਼ ਏ ਪਾਇਲਟ ਪ੍ਰੋਜੈਕਟ ਕੀਤਾ ਸੀ। ਹੁਣ ਪੂਰੇ ਪੰਜਾਬ ਦੇ ਅਸੀਂ ਟੈਂਡਰ, ਜਿਹੜਾ ਟੈਂਡਰਾਂ ਦਾ ਪ੍ਰੋਸੈਸ ਆ ਉਹ ਚਾਲੂ ਹੋ ਗਿਆ।
ਕਿੰਨੇ ਕਿੰਨੇ ਡੌਗ ਸ਼ੈਲਟਰ ਪੂਰੇ ਪੰਜਾਬ 'ਚ ਬਣਾ ਰਹੇ ਆਪਾਂ ਜੀ?
ਅਰੋੜਾ ਜੀ, ਬੀਤੇ
ਦੇਖੋ, ਹਲੇ ਵੱਡੇ ਜ਼ਿਲ੍ਹਿਆਂ 'ਚ ਬਣਾਵਾਂਗੇ, ਉਹਦੇ ਨਾਲ ਛੋਟੇ ਜਿਹੜੇ ਆਸ-ਪਾਸ ਦੇ ਕਸਬੇ ਹੈਗੇ ਆ ਉਹ ਵੀ ਉੱਥੇ ਉਹਨਾਂ ਦੇ ਵੀ ਜਿਹੜੇ ਸਟ੍ਰੇ ਡੌਗਸ ਹੈਗੇ ਆ, ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਦੇ ਹਿਸਾਬ ਨਾਲ ਹੈ, ਉਹ ਅਸੀਂ ਉੱਥੇ ਲਿਆਵਾਂਗੇ। ਪਰ ਜੇ ਲੋੜ ਪਈ ਜਿੱਥੇ ਜਿੱਥੇ, ਜਿਸ ਤਰ੍ਹਾਂ ਹਰ ਸ਼ਹਿਰ 'ਚ ਇੱਕ ਬਣਾਤਾ, ਜੇ ਅਸੀਂ ਦੇਖਿਆ ਕਿ ਹੁਣ ਇਹ ਫੁੱਲ ਹੋ ਗਿਆ ਤਾਂ ਹੋਰ ਵੀ ਬਣਾ ਲਾਂਗੇ। ਇਹ ਡਿਪੈਂਡ ਕਰਦਾ ਵੀ ਕਿਉਂਕਿ ਇਹ ਜਗ੍ਹਾ ਵੀ ਕਾਫੀ ਚਾਹੀਦੀ ਹੁੰਦੀ ਹੈ ਇਹਨਾਂ ਨਾਲ। ਹਲੇ ਫਿਲਹਾਲ ਲੋਕਲ ਗਵਰਨਮੈਂਟ ਇਹਦੀ ਜਗ੍ਹਾ ਪ੍ਰੋਵਾਈਡ ਕਰ ਰਹੀ ਹੈ ਹਰ ਜਗ੍ਹਾ।
ਅਰੋੜਾ ਜੀ, ਇਹ ਬੀਤੇ ਸਮੇਂ ਦੇ ਵਿੱਚ ਨਾ ਅੰਡਰ ਬ੍ਰਿਜ ਬਣੇ ਆ ਸ਼ਹਿਰਾਂ ਦੇ ਵਿੱਚ, ਪਰ ਉੱਥੇ ਇੰਨੀ ਕੁ ਦਿੱਕਤਾਂ ਆਉਂਦੀਆਂ ਕਿਉਂਕਿ ਥੋੜ੍ਹੀ ਜਿਹੀ ਬਾਰਿਸ਼ ਆ ਜਾਏ ਤਾਂ ਪਾਣੀ ਭਰ ਜਾਂਦਾ, ਲੋਕਾਂ ਦੀ ਗੱਡੀਆਂ ਖਰਾਬ ਹੋ ਜਾਂਦੀਆਂ, ਮਤਲਬ ਰਸਤਾ ਹੀ ਬਲੌਕ ਹੋ ਜਾਂਦਾ ਸ਼ਹਿਰ ਵੱਲ ਜਾਣ ਵਾਸਤੇ।
ਉਹ ਪਲੈਨਿੰਗ ਕਰ ਰਹੇ ਆ, ਉਹ ਪਲੈਨਿੰਗ ਕਰ ਰਹੇ ਆ।
ਉਹਦੇ ਵਾਸਤੇ ਵੀ ਕੋਈ ਪਲਾਨਿੰਗ ਕੀਤੀ ਜਾ ਰਹੀ ਹੈ?
ਕਈ ਜਗ੍ਹਾ ਅੰਡਰ ਬ੍ਰਿਜ ਬਣੇ ਸੀ ਪਰ ਉਹਨਾਂ ਦੀ ਜਿਹੜੀ ਐਂਟਰੀ ਤੇ ਐਗਜ਼ਿਟ ਆ ਉਹ ਕਵਰ ਨਹੀਂ ਕੀਤੀ।
ਡਰੇਨੇਜ ਸਿਸਟਮ।
ਉਹ ਆਲਰੇਡੀ ਮੈਂ ਕਹਿ ਤਾ ਹੋਇਆ, ਉਹਦੀ ਰਿਪੋਰਟ ਬਣ ਰਹੀ ਹੈ, ਜਿੱਥੇ ਜਿੱਥੇ ਹੋਏਗਾ ਉਹਨੂੰ ਅਸੀਂ ਕਵਰ ਕਰਵਾ।
ਸਰ, ਇੱਕ 123 ਸੈਕਟਰ ਹੈ ਮੋਹਾਲੀ ਦਾ ਸਾਡੇ ਦਾ, ਉੱਥੇ ਲੋਕਾਂ ਨੂੰ ਬਿਜਲੀ ਦੇ ਕਨੈਕਸ਼ਨ ਨਹੀਂ ਮਿਲ ਰਹੇ, ਬਲਕਿ ਇਹ ਵੀ ਸਾਡੇ ਰਿਪੋਰਟਰ ਸਾਹਿਬ ਉੱਥੇ ਰਹਿੰਦੇ ਨੇ।
ਉੱਥੇ ਲੋਕਾਂ ਦਾ ਇਹ ਕਹਿਣਾ ਕਿ
ਦੇਖੋ, ਪੂਰੇ ਪੰਜਾਬ ਵਿੱਚ ਅਸੀਂ NOC ਖਤਮ ਕਰਤੇ ਆ ਬਿਜਲੀ ਦੇ। ਅਸੀਂ 50 ਕਿਲੋਵਾਟ ਤੱਕ ਟੈਸਟ ਰਿਪੋਰਟ ਵੀ ਖਤਮ ਕਰਤੀ ਹੈ। ਇਹ ਮੋਹਾਲੀ ਦੇ ਕੁਝ ਏਰੀਆਜ਼ ਵਿੱਚ ਮਾਨਯੋਗ ਹਾਈ ਕੋਰਟ ਦਾ ਕੋਈ ਆਰਡਰ ਹੈਗਾ ਜਿੱਥੇ ਉਹਨਾਂ ਨੇ ਕਿਹਾ ਹੈਗਾ ਕਿ ਹਲੇ ਤੁਸੀਂ ਕੋਈ ਵੀ ਇਹਨਾਂ ਨੂੰ ਫੈਸਿਲਿਟੀ ਨਹੀਂ ਦੇਣੀ ਰੈਜ਼ੀਡੈਂਟਸ ਨੂੰ। ਅਸੀਂ ਆਲਰੇਡੀ ਪਹਿਲਾਂ PSPCL ਉਹਦੇ 'ਚ ਪਾਰਟੀ ਨਹੀਂ ਸੀ, ਅਸੀਂ ਪਾਰਟੀ ਬਣ ਗਏ ਹਾਂ ਔਰ ਅਸੀਂ ਆਲਰੇਡੀ ਰਿਕੁਐਸਟ ਕੀਤੀ ਹੈ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ, ਅਸੀਂ ਬਿਜਲੀ ਦੇ ਕਨੈਕਸ਼ਨ ਦੇ ਦਈਏ। ਹੋਰ ਪੂਰੇ ਪੰਜਾਬ ਵਿੱਚ ਕਿਤੇ ਵੀ ਪ੍ਰੋਬਲਮ ਨਹੀਂ, ਮੋਹਾਲੀ 'ਚ ਵੀ ਕੁਛ ਇਲਾਕਿਆਂ 'ਚ ਪ੍ਰੋਬਲਮ ਹੈ, ਉਹ ਵੀ ਅਸੀਂ ਹਾਈ ਕੋਰਟ ਤੋਂ ਰਿਲੀਫ ਮੰਗ ਰਹੇ ਹਾਂ।
ਹਾਂਜੀ ਹਾਂਜੀ।
ਅਰੋੜਾ ਸਾਹਿਬ, ਇੱਕ ਸਵਾਲ ਲੈ ਲਓ।
thank you ਜੀ, thank you. ਹਾਂਜੀ,
ਜਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਮਾਲ ਰੋਡ ਤੇ ਰਬੜ ਵਾਲੀਆਂ ਸੜਕਾਂ ਬਣੀਆਂ ਨੇ, ਕੋਈ ਅਜਿਹੀ ਟੈਕਨੋਲੋਜੀ ਇੰਟਰੋਡਿਊਸ ਕਰ ਰਹੇ ਹੋ? ਬਹੁਤ ਸਾਰੀਆਂ ਸਟੇਟਾਂ ਨੇ ਕੀਤੀ ਹੈ, ਜਿਹੜਾ ਪਲਾਸਟਿਕ ਵੇਸਟ ਮੈਨੇਜਮੈਂਟ ਹੈ, ਉਹਦੇ ਨਾਲ ਸੜਕਾਂ ਬਣ ਰਹੀਆਂ ਨੇ ਕਈ ਸਟੇਟਾਂ ਦੇ ਵਿੱਚ, ਉਹਨਾਂ ਦੀ ਡਿਊਰੇਸ਼ਨ ਵੀ ਕਾਫੀ ਲੰਬੀ ਰਹਿੰਦੀ ਹੈ, ਕਿਉਂਕਿ ਇਹ ਤੁਸੀਂ ਕੰਟਰੈਕਟ ਜਿਹੜਾ ਦੇ ਰਹੇ ਹੋ, ਬਜਟ ਵੀ ਉਹਦਾ ਕਾਫੀ ਹੈਗਾ ਤੇ PPP model ਤੇ ਇਹ ਚੱਲ ਰਿਹਾ, ਕਿ ਸੜਕਾਂ ਦੀ ਡਿਊਰੇਸ਼ਨ ਲੰਬੇ ਸਮੇਂ ਤੱਕ ਚੱਲੇ, ਕੁਝ ਅਜਿਹਾ ਇੰਟਰੋਡਿਊਸ ਕਰ ਰਹੇ ਹੋ?
ਦੇਖੋ, ਇੱਕ ਗੱਲ ਤਾਂ ਪੱਕੀ, ਅਸੀਂ ਇਨਵਾਇਰਮੈਂਟ ਫਰੈਂਡਲੀ ਕਹੀਦਾ। ਦੂਜੀ ਗੱਲ ਅਸੀਂ ਇਹ ਵੀ ਕਹੀਦਾ ਕਿ ਇਹ ਡਿਊਰੇਬਿਲਿਟੀ ਠੀਕ ਹੋਣੀ ਚਾਹੀਦੀ। ਹੁਣ ਉਹ ਰਾਅ ਮਟੀਰੀਅਲ ਕੀ ਯੂਜ਼ ਕਰਦਾ, ਕੀ ਨਹੀਂ ਕਰਦਾ, ਇਹ ਹਲੇ ਅਸੀਂ ਡਿਟੇਲ 'ਚ ਨਹੀਂ ਗਏ, ਪਰ ਇਹ ਜਿਹੜਾ ਤੁਹਾਡਾ ਸੁਜੈਸ਼ਨ ਹੈ ਮੈਂ ਦੇਖ ਲੈਂਦਾ, ਜੇ ਵਾਕਈ ਉਹ ਵਰਤਿਆ ਜਾ ਸਕਦਾ ਤਾਂ ਉਹਨਾਂ ਨਾਲ ਗੱਲ ਕਰਕੇ।
ਬੈਂਗਲੁਰੂ ਵਗੈਰਾ ਕਾਫੀ ਯੂਜ਼।
ਹਾਂਜੀ, thank you ਜੀ, thank you.
Sir, चले बाइट छोटी सी।